ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ RED JHAAZ PATIALA ਤੇ ਜੀ। ਕੰਟੈਕਟ ਨੰਬਰ ਨੋਟ ਕਰੋ ਜੀ, ਬਾਹਠ ਤਿੰਨ ਚੁਰਾਨਵੇਂ ਜ਼ੀਰੋ ਬਵੰਜਾ ਚਾਲੀ। ਨਵੇਂ ਨਵੇਂ ਟਰਾਲੇ ਤਿਆਰ ਕਰਦੇ ਆ। ਨੰਬਰਦਾਰ ਐਗਰੀ ਵਰਕ ਸਮਾਣਾ, ਜ਼ਿਲ੍ਹਾ ਪਟਿਆਲਾ, ਸ਼ਹਿਰ ਸਮਾਣਾ, ਪਿੰਡ ਰਾਜਗੜ੍ਹ ਸੌਂਦੇ ਵਾਲਾ। ਸਾਰੇ ਤਰ੍ਹਾਂ ਦੇ ਟਰਾਲੇ ਤਿਆਰ ਖੜੇ ਜੀ। ਐਨ ਏ ਐਸ ਨੰਬਰਦਾਰ ਐਗਰੀ ਵਰਕ ਸਮਾਣਾ। ਬਾਰਾਂ ਸਾਢੇ ਛੇ ਤੇ ਖੜੇ ਜੀ ਚਾਰ ਪੀਸ, ਚੌਦਾਂ ਸੱਤ ਖੜੇ। ਆਪਾਂ ਸ਼ੁਰੂ ਤੋਂ ਕਰਦੇ ਹਾਂ ਜੀ ਇੱਧਰ। ਬਾਰਾਂ ਸਾਢੇ ਛੇ, ਅਠਾਰਾਂ ਕੁਇੰਟਲ ਤੀਹ ਕਿਲੋ ਵਜਨ ਕੰਡੇ ਤੇ ਲਾ ਕੇ ਬਿਲਕੁਲ, ਅੱਠ ਇੰਚੀ ਚਾਸੀ, ਸਾਈਡ ਬਾਰਾਂ ਗੇਜ, ਦੋ ਇੰਚੀ ਐਂਗਲ, ਦੋ ਫੁੱਟ ਵਾਢੀ, ਢਾਈ ਫੁੱਟ ਵਿੱਡ, ਚਾਰ ਇੰਚੀ ਹਿੱਸਾ, ਦਸ ਨਟੀ ਹੱਬ, ਪੱਚੀ ਟਨ ਦਾ ਜੈਕ, ਸਿਰਫ ਇੱਕ ਲੱਖ ਪੈਂਹਠ ਹਜ਼ਾਰ ਦੀ। ਜਿਹੜੇ ਵੀਰ ਨੇ ਲੈਣੀ ਹੈ ਕਰ ਲਓ ਸੰਪਰਕ, ਆਨਲਾਈਨ ਬੁਕਿੰਗ ਹੋ ਜਾਊਗੀ। ਇਹ ਵੀ ਸੇਮ ਹੀ ਮਾਲ ਜੀ, ਇੱਕ ਲੱਖ ਪੈਂਹਠ ਹਜ਼ਾਰ ਦੀ, ਪੱਚੀ ਟਨ ਦਾ ਜੈਕ, ਚਾਰ ਇੰਚੀ ਹਿੱਸਾ, ਦਸ ਨਟੀ ਹੱਬ। ਇਹ ਬਾਰਾਂ ਸਾਢੇ ਛੇ ਜੀ, ਇੱਕੀ ਕੁਇੰਟਲ ਦੇ ਸਿੰਪਲ ਹੁੱਕ ਦੇ ਵਿੱਚ, ਮੋਟੇ ਪੈਪਾਂ ਵਾਲਾ ਵਿੱਡ ਪੈਰਾ, ਪਲਾਜ਼ਾ ਕਟਿੰਗ 'ਚ, ਇੱਕੀ ਕੁਇੰਟਲ ਵਜਨ ਕੰਡੇ ਤੋਂ ਲਾ ਕੇ, ਡਬਲ ਟੈਰੀ, ਪੱਚੀ ਟਨ ਦਾ ਜੈਕ, ਜਹਾਜ਼ੀ ਫਰਸ਼ ਛੇ ਐਮ ਐਮ ਦਾ। ਇਹ ਦੇਣੀ ਹੈ ਬਾਈ ਆਪਾਂ ਇੱਕ ਲੱਖ ਅੱਸੀ ਹਜ਼ਾਰ ਦੀ। ਵਜਨ ਹੋਊਗਾ ਜਿਹੜਾ ਵੀਰੇ ਆਪਾਂ ਕਵਾਂਗੇ ਉਹ ਕੰਡੇ ਤੇ ਲਾ ਕੇ ਦਵਾਂਗੇ ਜੀ, ਕਹਿਣ ਵਾਲਾ ਨਹੀਂ ਹੈਗਾ ਵੀ ਕਹਿ ਕੇ ਕੁਇੰਟਲ ਘੱਟ ਨਿਕਲ ਗਿਆ। ਜਿਹੜਾ ਵਜਨ ਕਿਹਾ ਉਹ ਕੰਡੇ ਤੇ ਹੀ ਲਾ ਕੇ ਦਵਾਂਗੇ। ਇਹ ਖੜੀ ਹੈ ਜੀ ਸਾਢੇ ਤੇਈ ਕੁਇੰਟਲ ਦੀ, ਬਾਰਾਂ ਸਾਢੇ ਛੇ। ਇਹ ਵੀ ਮੋਟੇ ਪੈਪਾਂ ਵਾਲਾ ਪਲਾਜ਼ਾ ਕਟਿੰਗ ਵਿੱਡ ਆ, ਬਾਡੀ ਤੇ ਗੋਲ ਪੈਪ ਆ, ਸਾਈਡ ਦਸ ਗੇਜ, ਪੱਚੀ ਟਨ ਦਾ ਜੈਕ, ਚਾਰ ਇੰਚ ਹਿੱਸਾ, ਦਸ ਨਟੀ ਹੱਬ, ਬਾਰਾਂ ਸਾਢੇ ਛੇ, ਫੁੱਲ ਫੈਂਸੀ, ਫੁੱਲ ਹੈਵੀ। ਇਹਦਾ ਹੈਗਾ ਜੀ ਇੱਕ ਲੱਖ ਅਠਾਨਵੇਂ ਹਜ਼ਾਰ ਰੇਟ, ਸਾਢੇ ਤੇਈ ਕੁਇੰਟਲ ਕੰਡੇ ਤੇ ਲਾ ਕੇ। ਇਹ ਚੌਦਾਂ ਸੱਤ ਦਾ ਜੋੜਾ ਖੜਾ ਜੀ, ਦਸ ਇੰਚੀ ਚਾਸੀ, ਸਵਾ ਦੋ ਬਾਡੀ, ਦਸ ਗੇਜ ਸਾਈਡ, ਦੋ ਇੰਚੀ ਪੌਣੇ ਦੋ ਸੂਤ ਐਂਗਲ, ਵਿੱਡ ਵਾਲਾ ਵੀ ਢਾਈ ਫੁੱਟ ਵਿੱਡ, ਡਬਲ ਜੈਕ, ਤੀਹ ਟਨ ਦੇ ਜੈਕ, ਪੰਜ ਇੰਚੀ ਰੇਲ ਦਾ ਹਿੱਸਾ, ਦਸ ਨਟੀ ਹੱਬ, ਸਮੁੰਦਰੀ ਜਹਾਜ਼ ਦਾ ਫਰਸ਼, ਡਾਲੇ ਦੋ ਫਾੜ, ਦੋ ਲੱਖ ਚਾਲੀ ਹਜ਼ਾਰ ਦਾ ਰੇਟ ਫਿਕਸ ਆ ਜੀ। ਇਹ ਵੀ ਸੇਮ ਹੀ ਡਬਲ ਜੈਕ ਦੇ ਵਿੱਚ ਚੌਦਾਂ ਸੱਤ। ਜਿਹੜੇ ਵੀਰ ਨੇ ਕਿਸੇ ਵੀ ਤਰ੍ਹਾਂ ਦਾ ਟਰਾਲਾ ਤਿਆਰ ਕਰਾਉਣਾ, ਸੰਪਰਕ ਕਰ ਲਿਓ ਆਪਣੇ ਨਾਲ, ਬਾਹਠ ਤਿੰਨ ਚੁਰਾਨਵੇਂ ਜ਼ੀਰੋ ਬਵੰਜਾ ਚਾਲੀ। ਏਰੀਆ ਪੰਜਾਬ 'ਚ ਪਟਿਆਲੇ ਲਾਗੇ ਸਮਾਣਾ ਸ਼ਹਿਰ, ਪਿੰਡ ਰਾਜਗੜ੍ਹ ਸੌਂਦੇ ਵਾਲਾ।